ਖਾਲਸਾ ਜੀ ਕੱਲ ਤੁਹਾਨੂੰ ਸੁਖਵੀਰ ਸਿੰਘ ਬਾਦਲ ਦਾ ਇੱਕ ਮਿਲਿਆ ਹੋਗਾ ਮੈਸੇਜ ਜਿਹੜਾ ਤੁਸੀਂ ਪੜਿਆ ਉਹਦਾ ਅਕਾਲ ਤਖਤ ਤੋਂ ਮਾਫੀ ਮੰਗੀ ਉਸਨੇ ਨਾਲ ਉਸਨੇ ਕਿਹਾ ਕਿ ਜਿਨ੍ਹਾਂ ਦੇ ਅੰਦਰ ਕਾਲੀ ਖੂਨ ਆ ਜਿਨ੍ਹਾਂ ਦੇ ਮਨ ਵਿੱਚ ਖੂਨ ਆ ਜਿਨ੍ਹਾਂ ਦੇ ਤਨ ਵਿੱਚ ਅਕਾਲੀਪੁਣਾ ਆ ਜਿਨ੍ਹਾਂ ਜਿਹੜੇ ਟਕਸਾਲੀ ਕਾਲੀ ਨੇ ਜਿਹੜੇ ਕਿਸੇ ਤਰ੍ਹਾਂ ਲੱਗ ਲੱਗ ਤੁਰੇ ਫਿਰਦੇ ਨੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਅੱਜ ਵਾਪਸ ਆ ਜਾਣ ਮੈਂ ਅੱਜ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੁੱਖ ਸੇਵਾਦਾਰ ਹੁੰਦੇ ਨਾਤੇ ਆਪਾਂ ਸਾਰੇ ਗੁਰੂ ਮਹਾਰਾਜ ਦੇ ਹਜ਼ੂਰੀ ਚ ਆਪਾਂ ਮੌਜੂਦ ਹੈ। ਸ਼੍ਰੀ ਕਲਤਕ ਸਾਹਿਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦਿਖਾਇਆ ਹੋਏ ਅਸੀਂ ਮਾਫੀ ਚਾਹੁੰਦੇ ਹਾਂ ਜੇ ਕਿਸੇ ਦਾ ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ ਕਿਉਂਕਿ ਆਮ ਸੰਗਤ ਦੇ ਵਿੱਚ ਮੰਚ ਹੈ ਕਿ ਪੰਤਿਕ ਸਰਕਾਰ ਸੀ ਹਾਂ ਪੰਤਿਕ ਸਰਕਾਰ ਸੀ ਪਰ ਕਿਵੇਂ ਹੋਇਆ ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਾ ਤੋਂ ਪ੍ਰੈਸ਼ਰ ਪਾ ਕੇ ਕਰ ਦਿੱਤਾ ਸਾਨੂੰ ਉਹ ਉਹਦੇ ਵੀ ਮਾਫੀ ਕਿ ਅਸੀਂ ਨੇ ਦੋਸ਼ੀ ਫੜ ਸਕੇ ਅੱਜ ਪ੍ਰਕਾਸ਼ ਸਿੰਘ ਬਾਦਲ ਦਾ ਪੁੱਤਰ ਸੁਖਵੀਰ ਕਾਲ ਬਾਦਲ ਕਹਿੰਦਾ ਕਿ ਸਾਸੀ ਪੰਥਕ ਸਰਕਾਰ ਸੀ ਪਰ ਸਾਨੂੰ ਉਹ ਕੁਝ ਕਰ ਨਹੀਂ ਦਿੱਤਾ ਦੁਸ਼ਮਣਾਂ ਨੇ ਜਿਹੜੇ ਲੋਕ ਸਾਡੇ ਪਿੱਛੇ ਪੈ ਗਏ ਉਹ ਭਲਿਆ ਮਾਨਸਾ ਜੂਨ ਦੇ ਵਿੱਚ ਗੁਰੂ ਮਹਾਰਾਜ ਦੀ ਬੀੜ ਚੋਰੀ ਹੋਈ ਤੇਰੀ ਸਰਕਾਰ ਅਕਤੂਬਰ ਤੱਕ ਲੱਭੀ ਨਹੀਂ ਜਦੋਂ ਲੱਭੀ ਤੇ ਉਦੋਂ ਬੇਦਬੀ ਹੋਈ ਉਹਦੀ ਤੇ ਉਹ ਪਤਰਾ ਪਤਰਾ ਹੋਈ ਤੇ ਲੱਭੀ ਤੇ ਚੈਲੰਜ ਕਰਕੇ ਅਗਲਿਆਂ ਨੇ ਪਾੜੀ ਤੇਰੇ ਪਿਤਾ ਜੀ ਉਹਨਾਂ ਦੇ ਸ਼ਰਨਦਾਤਾ ਬਣੇ ਤੇ ਉਦੋਂ ਤੋਂ ਸੀਬੀਆਈ ਨੂੰ ਕੇਸ ਨਹੀਂ ਸੀ ਨਾ ਦਿੱਤਾ ਤੁਸੀਂ ਤੇ ਜੇ ਦਿੱਤਾ ਤੇ ਇਹ ਬੇਦਰਦੀ ਦਾ ਦਿੱਤਾ ਸੀ ਬਾਈਬਲ ਕਲਾਂ ਦਾਤ ਨਹੀਂ ਨਾ ਦਿੱਤਾ ਜੇ ਦੋ ਬੱਚੇ ਗੋਲੀ ਨਾਲ ਮਾਰ ਦਿੱਤੇ ਤੇ ਮਾਰੇ ਤੁਹਾਡੀ ਪੁਲਿਸ ਨੇ ਤੇ ਤੁਹਾਡੇ ਪਿਤਾ ਜੀ ਨੇ ਬੜੇ ਆਰਾਮ ਨਾਲ ਕਹਤਾ ਅਗਿਆਤ ਪੁਲਸ ਗੋਲੀ ਮਾਰ ਗਈ ਇੱਕ ਥਾਣੇ ਦਾ ਮੁਨਸ਼ੀ ਜਿਹੜਾ ਉਹਨੂੰ ਪਤਾ ਹੁੰਦਾ ਹੈ ਕਿ ਮੈਂ ਜਿਹੜੇ ਹਥਿਆਰ ਇਸ਼ੂ ਕੀਤੇ ਆ ਉਹ ਕਿਹਦੇ ਨਾਂ ਤੇ ਰਜਿਸਟ੍ਰੇਸ਼ਨ ਕੀਤੀ ਆ ਉਹ ਕਿਹੜੇ ਅਫਸਰ ਨੂੰ ਕੀ ਕੀ ਦਿੱਤਾ ਤੇ ਉਹਦੀਆਂ ਵਾਪਸ ਗੋਲੀਆਂ ਕਿੰਨੀਆਂ ਆਈਆਂ ਖੋਲ ਕਿੰਨੀਆਂ ਆਏ ਚਲੀਆਂ ਕਿੰਨੀਆਂ ਤੇ ਕਿਹਨੇ ਚਲਾਈਆਂ ਇੱਕ ਮੁੰਛੀ ਨੂੰ ਪਤਾ ਹੁੰਦਾ ਸੀ ਐਮ ਨੂੰ ਨਹੀਂ ਪਤਾ ਤਾਂ ਕਹਿੰਦਾ ਗਿਆ ਆਪ ਕੋਸ ਗੋਲੀ ਮਾਰ ਕੇ ਕੀ ਉਸ ਪੁਲਿਸ ਦੇ ਖਿਲਾਫ ਕਾਰਵਾਈ ਕੀਤੀ ਤੁਸੀਂ ਬੱਚੇ ਤਾਂ ਸਾਡੇ ਸਿੱਖਾਂ ਦੇ ਸੀ ਸਰਕਾਰ ਤੁਸੀਂ ਕਹਿੰਦੇ ਪੰਥ ਦੇ ਸੀ ਤੇ ਜਿਹੜੇ ਅਫਸਰਾਂ ਦੇ ਹੁਕਮ ਨਾਲ ਗੋਲੀ ਚੱਲੀ ਉਹ ਤੁਹਾਡੇ ਡੀਜੀਪੀ ਤੁਸੀਂ ਲੱਤ ਘੱਟ ਕੇ ਖਲੋਗੇ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਣ ਦਿੱਤੀ ਇਹ ਹਿਸਟਰੀ ਆ ਤੁਹਾਡੇ ਸਾਹਮਣੇ ਆ ਤੁਹਾਡੀਆਂ ਅੱਖਾਂ ਸਾਹਮਣੇ ਹੋਈ ਫਿਰ ਤੁਸੀਂ ਇਹ ਇੱਕ ਕੱਲੀ ਇੱਕ ਬੇਦਬੀ ਹੋਈ ਜਿਹੜਾ ਗੋਲੀकांड ਹੋਇਆ ਬੱਚਿਆਂ ਦੇ ਨਾਲ ਜਿਹੜਾ ਜ਼ੁਲਮ ਹੋਇਆ ਸਿੱਖਾਂ ਦੇ ਨਾਲ ਜਿਹੜਾ ਵਰਤਿਆ ਜੋ ਕੁਝ ਹੋਇਆ ਉਹਨਾਂ ਨੇ ਆਪਣੇ ਪਿੰਡੇ ਤੇ ਹੰਡਾਇਆ ਤੇ ਤੁਸੀਂ ਕਿਹੜੀ ਗਲਤੀ ਦੀ ਬਾਪੀ ਮੰਗ ਰਹੇ ਹੋ ਜਿਹੜਾ ਚਾਜ ਨਾ ਮੰਗੋ ਕੀ ਤੁਸੀਂ ਜਿਹੜਾ ਸਵਾਗ ਰੱਜ ਕੇ ਰਾਮ ਰਹੀਮ ਨੇ ਸਿੱਖਾਂ ਦੇ ਹਿਰਦੇ ਬਲਉਂਦਰੇ ਉਹ ਗਲਤੀ ਨਹੀਂ ਸੀ ਉਹਦੇ ਖਿਲਾਫ ਕੇਸ ਬਣਿਆ ਤੁਸੀਂ ਐਜ ਡਿਪਟੀ ਸੀਐਮ ਐਜ ਐਜ ਹੋਮ ਮਿਨਿਸਟਰ ਪੰਜਾਬ ਉਹ ਵਾਪਸ ਲਿਆ ਉਹ ਗਲਤੀ ਨਹੀਂ ਸੀ ਉਹਦੇ ਵਾਪਸ ਲੈਣ ਤੋਂ ਬਾਅਦ ਉਹਦੀ ਪਸ਼ਾਕ ਜਿਹੜੀ ਥਾਣੇ 'ਚ ਪਈ ਸੀ ਬਠਿੰਡੇ 'ਚ ਉਹ ਤੁਹਾਡਾ ਅਕਾਲੀ ਲੀਡਰ ਉਹਨੂੰ ਉੱਥੋਂ ਰਿਸਪੈਕਟ ਨਾ ਲੈ ਕੇ ਉਹਦੇ ਡੇਰੇ ਦੇਣ ਗਿਆ ਇਹ ਗਲਤੀ ਨਹੀਂ ਫਿਰ ਉਸ ਸ਼ਾਮ ਰਹੀਮ ਨੂੰ ਤੁਹਾਡੀ ਅਕਾਲ ਤਖ ਸਾਹਿਬ ਤੋਂ ਤੁਹਾਡੀ ਪੰਚਾਇਤ ਨੇ ਗੁਰੂ ਸਾਹਿਬ ਦੇ ਪੰਜ ਪਿਆਰੇ ਤੇ ਮੈਂ ਨਹੀਂ ਕਹੂੰਗਾ ਤੁਹਾਡੇ ਪੰਜ ਪਿਆਰੇ ਕਹੂੰਗਾ ਜਿਨ੍ਹਾਂ ਨੇ ਕਲੀਨ ਚਿੱਟ ਦਿੱਤੀ ਫਿਰ ਉਹਨਾਂ ਪੰਜਾਂ ਚੋਂ ਇੱਕ ਨੇ ਕਿਹਾ ਜੀ ਅਸੀਂ ਬਾਦਲ ਸਾਹਿਬ ਨੂੰ ਕਿਹਾ ਕਿ ਤੁਸੀਂ ਇਸ ਤਰ੍ਹਾਂ ਸਾਨੂੰ ਇੱਥੇ ਨਾ ਬੁਲਾਇਆ ਕਰੋ ਤੇ ਚੀਮੇ ਨੇ ਤੇ ਬਾफी ਮੰਗੀ ਤੇ ਬਾਦਲ ਕਹਿੰਦਾ ਜਿਹੜਾ ਕੰਮ ਕਰਨ ਵਾਲਾ ਉਹ ਕਰੋ ਪਹਿਲਾਂ ਸਾਈਨ ਕਰੋ ਉਹ ਸਾਈਨ ਕਰਵਾ ਕੇ ਕਲੀਨ ਚਿੱਟ ਦਿੱਤੀ ਇਹ ਮਾਫੀ ਨਹੀਂ ਇਹਦੀ ਮਾਫੀ ਮੰਗੀ ਜਾਂ ਇਹ ਗਲਤੀ ਨਹੀਂ ਸੀ ਮੇਰੇ 96 ਲੱਖ ਦੇ ਇਸ਼ਤਿਹਾਰ ਦਿੱਤੇ ਗੁਰੂ ਦੀ ਗੋਲਕ ਚੋਂ ਜਿੱਥੇ ਲੋਕਾਂ ਨੇ ਮੱਥਾ ਟੇਕਿਆ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ ਮੈਨੂੰ ਬਾਦਲ ਸਾਹਿਬ ਕਹਿੰਦੇ ਕਹਿੰਦੇ ਸਭ ਤੋਂ ਵੱਡਾ ਦੁੱਖ ਮੈਨੂੰ ਹੈ ਮੇਰੇ ਰਾਜ ਵਿੱਚ ਬੇਅਦਬੀ ਹੋਈ ਹੋਏ ਤੇ ਮੈਂ ਆਪਣੇ ਦੋਸ਼ਾਂ ਨੂੰ ਨਾ ਫੜ ਸਕਾਂ ਮੈਨੂੰ ਉਹਨਾਂ ਨੇ ਕਈ ਵਾਰ ਕਿਹਾ ਕਹਿੰਦਾ ਜੇ ਪ੍ਰਮਾਤਮਾ ਤੈਨੂੰ ਮੌਕਾ ਦੇ ਜਾਂ ਕਿਸੇ ਪਾਰਟੀ ਦੇ ਲੀਡਰ ਨੂੰ ਮੌਕਾ ਦੇ ਆਹ ਦੋਸ਼ਿਆਂ ਨੂੰ ਜ਼ਰੂਰ ਫੜ ਕੇ ਅੰਦਰ ਕਰਨਾ ਹੈ ਤੁਸੀਂ 97 ਤੋਂ ਬਾਅਦ ਲਗਾਤਾਰ 15 ਸਾਲ ਸਰਕਾਰ ਦੇ ਵਿੱਚ ਸੈਂਟਰ 'ਚ ਭਾਈਵਾਲ ਰਹੇ ਭਾਈਵਾਲ ਤੁਸੀਂ ਪਹਿਲਾਂ ਵਾਜਪਾਈ ਦੇ ਨਾਲ ਵੀ 12 ਸਾਲ ਰਹੇ ਫਿਰ ਲਗਾਤਾਰ ਮੋਦੀ ਦੇ ਨਾਲ ਰਹੇ ਕੀ ਤੁਸੀਂ ਕਿਸੇ ਬੱਚੇ ਨੂੰ ਛਡਾਉਣ ਲਈ ਕੋਸ਼ਿਸ਼ ਕੀਤੀ ਤੁਸੀਂ ਜੈ ਲਲਤਾ ਇਦਾਂ ਤਰ੍ਹਾਂ ਕਿਹਾ ਕਿ ਸਾਡੀ ਕੌਮ ਦਾ ਹੈ ਸਾਡੇ ਸਾਡੇ ਪੰਜਾਬ ਦੀ ਸਟੇਟ ਦਾ ਵਸਿੰਦਾ ਹੈ ਸਾਡਾ ਨਾਗਰਿਕ ਹੈ ਸਾਡਾ ਸਿਟੀ ਜਨ ਹੈ ਇਹਨੂੰ ਛੱਡੋ ਕਦੀ ਪੰਜਾਬ ਦੀ ਜੇਹ ਚ ਸ਼ਿਫਟ ਹੋਣ ਦੀ ਇਜਾਜ਼ਤ ਦਿੱਤੀ ਹੁਣ ਤੁਹਾਡੇ ਜਦੋਂ ਤੋਤੇ ਉੱਡ ਗਏ ਤੁਹਾਡੇ ਤੁਹਾਡੇ ਪੱਲੇ ਫੱਕਾ ਨਹੀਂ ਰਿਹਾ ਨਾ ਤੁਸੀਂ ਕੌਮ ਦੇ ਪੱਲੇ ਰਹਿਣ ਦਿੱਤਾ ਹੁਣ ਤੁਸੀਂ ਕਿਹੜੀਆਂ ਮਾਫੀਆਂ ਮੰਗ ਕੇ ਫਿਰ ਵੀ ਤੁਹਾਡੀ ਇਹ ਇਹ ਇੱਛਾ ਕਿ ਪਿਤਾ ਜੀ ਨੇ ਕਿਹਾ ਸੀ ਕਿ ਮੈਨੂੰ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਮੈਂ ਤੇ ਨਹੀਂ ਕਰ ਸਕਦਾ ਜਦੋਂ ਤੂੰ ਸੀ ਐ ਬਣੇਗਾ ਉਦੋਂ ਇਹ ਸਜਾਵਾਂ ਜ਼ਰੂਰ ਦੇਈ ਹੁਣ ਸਜਾਵਾਂ ਤੋਂ ਸੀਐਮ ਬਣੇਗਾ ਤੇ ਕਿਹਨਾਂ ਨੂੰ ਦੇਗਾ ਜਿਨ੍ਹਾਂ ਤੇਰਾ ਰਾਰਾ ਰੋਕਿਆ ਜਿਨ੍ਹਾਂ ਤੈਨੂੰ ਸੀਬੀਆਈ ਨੂੰ ਕੇਸ ਦੇਣ ਲਈ ਮਜਬੂਰ ਕੀਤਾ ਮੈਂ ਹੋਰ ਵੀ ਬੇਨਤੀ ਕਰਦਾ ਕਿ ਸਾਰੇ ਪੰਥਿਕ ਸੋਚ ਰੱਖਣ ਵਾਲੇ ਜਿਹੜੇ ਇੱਕ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਦੇ ਦਿਲ 'ਚ ਮੰਨ 'ਚ ਸ਼੍ਰੋਮਣੀ ਅਕਾਲੀ ਦਲ ਹੈ ਜਿਨ੍ਹਾਂ ਦੇ ਖੂਨ ਵਿੱਚ ਸ਼੍ਰੋਮਣੀ ਅਕਾਲੀ ਦਲ ਹੈ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਹੈ ਜਿਹੜੀਆਂ ਧਿਰਾਂ ਅਲੱਗ-ਅਲੱਗ ਹਿੱਸੇ ਵੰਡਣਾ ਚਾਹੁੰਦੀਆਂ ਮੈਂ ਉਹਨਾਂ ਨੂੰ ਬੇਨਤੀ ਕਰਦਿਆਂ ਏਕਤਾ ਵਿੱਚ ਹੀ ਤਾਕਤ ਹੈ ਮੈਂ ਮਹਿਸੂਸ ਕਰਦਾ ਕਿ ਜਦੋਂ ਸੱਪ ਕਿਤੇ ਖੋਟੇ ਚ ਵੜਦਾ ਤਾਂ ਉਹਨੂੰ ਵਾਲ ਕੱਟ ਕੇ ਵੜਨਾ ਪੈਂਦਾ ਪਰ ਇਹ ਪਰਿਵਾਰ ਨਹੀਂ ਵਾਲ ਕੱਟਦਾ ਆਪਣੇ ਮੈਂ 99 ਤੋਂ ਦੇਖ ਰਿਆਂ ਇਹਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੂੰ 99 ਦੀ ਵਿਸਾਖੀ ਤੋਂ ਪਹਿਲਾਂ ਇੱਕ اجلاس ਸੀਗਾ ਜਿਹੜਾ ਨਵਾਂ ਸੈਸ਼ਨ ਚੁਣਨ ਵਾਲਾ ਨਵਾਂ ਪ੍ਰਧਾਨਗੀ ਉਹਦੀ ਇੰਟਰਨਲ ਪ੍ਰਧਾਨਗੀ ਦਾ ਸੈਸ਼ਨ ਸੀਗਾ ਉਹਦੇ ਵਿੱਚ ਸਮੁੰਦਰੀ ਹਾਲ ਦੇ ਵਿੱਚ ਮੈਂ ਵੀ ਬੈਠਾ ਸੀ ਐ ਜਥੇਦਾਰ ਹੋਰ ਸਿੰਘ ਸਰਬਾਨ ਤੇ ਸਾਰਾ ਜਰਨਲ ਹਾਊਸ ਉੱਥੇ ਤੇ ਉੱਥੇ ਪ੍ਰਕਾਸ਼ ਸਿੰਘ ਬਾਦਲ ਆ ਪਾਇਆ ਉੱਥੇ ਉਹਨਾਂ ਨੇ ਇੱਕ ਪ੍ਰਪੋਜ਼ਲ ਦਿੱਤੀ ਉਹ ਚਿੱਠੀ ਪੜੀ ठेकेदार ਸੁਰਜਨ ਸਿੰਘ ਸੀ ਸ਼ਾਇਦ ਉਹਨਾਂ ਨੇ ਪੜੇ ਕਿ ਕਿਉਂਕਿ ਵਿਸਾਖੀ ਆ ਰਹੀ ਆ ਤੇ ਇਸ ਕਰਕੇ ਪਹਿਲੀ ਜਿਹੜੀ ਐਜੈਕਟਿਵ ਆ ਉਸ ਨੂੰ ਹੀ ਦੁਬਾਰਾ ਅਸੀਂ ਮੌਕਾ ਦੇ ਰਹੇ ਆ ਤੇ ਇਸ ਨੂੰ ਹੀ ਜਿਹੜਾ ਜਕਾਰਿਆਂ ਦੀ ਗੂੰਜ ਵਿੱਚ ਪ੍ਰਵਾਨਗੀ ਦਿੱਤੀ ਜਾਵੇ ਤੋਂ ਬਕਾਇਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਅਰਦਾਸ ਹੋਈ ਉਸੇ ਪ੍ਰਪੋਜ਼ਲ ਨੂੰ ਲੈ ਕੇ ਪ੍ਰਵਾਨ ਚੜ੍ਹੇ ਅਸੀਂ ਵਿਸਾਖੀ ਮਨਾਈਏ ਸ਼ਤਾਬਦੀ ਮਨਾਈਏ ਉਸ ਤੋਂ ਥੋੜੀ ਦੇਰ ਬਾਅਦ ਥੋੜੀ ਦੂਰ ਦਿਨਾਂ ਦੇ ਬਾਅਦ ਇਹ ਪ੍ਰਕਾਸ਼ ਸਿੰਘ ਬਾਦਲ ਤੇ ਗੁਰਚਰਨ ਸਿੰਘ ਟੋੜਾ ਦਾ ਰੌਲਾ ਪੈ ਗਿਆ ਆਪਸ ਵਿੱਚ ਦੀ ਲੜਾਈ ਹੋ ਗਈ। ਤੋਂ ਮੈਂ ਉਸ ਸਮੇਂ तकरीबन ਅਸੀਂ ਇਸ ਇਸ ਮੈਟਰ ਨੂੰ ਲਿਆ ਕੇ ਜਿਹੜਾ ਗੁਰੂ ਅਗੇ ਅਰਦਾਸ ਕਰਕੇ ਅਸੀਂ 1 ਸਾਲ ਲਈ ਉਹਨਾਂ ਨੂੰ ਐਕਸੈਕਟਿਵ ਦਿੱਤੀ ਆ ਤੇ ਉਹਦੇ ਵਿੱਚ ਵਿਗਨ ਨਾ ਪਵੇ ਤੇ ਤੁਸੀਂ 1 ਸਾਲ ਨਹੀਂ ਕੱਟ ਸਕਦੇ ਤੇ 2 ਮਹੀਨੇ ਸਿਰਫ ਵਿਸਾਖੀ ਤੱਕ ਕੱਢ ਲਓ। ਸਾਖੀ ਤੱਕ 2 ਮਹੀਨੇ ਨਾ ਲੜੋ ਉਸ ਤੋਂ ਬਾਅਦ ਉਸੇ ਆਪਣਾ ਫੈਸਲਾ ਆਪ ਕਰ ਲਿਓ ਅਸੀਂ ਰਿਟਨ ਚ ਉਹ ਗੁਰਮਤਾ ਕੀਤਾ ਜਿਹੜਾ ਅਜ ਵੀ ਮੌਜੂਦ ਆ ਇਤਿਹਾਸ ਦੇ ਵਿੱਚ ਸਾਡੇ ਰਿਕਾਰਡ ਦੇ ਵਿੱਚ ਪਰ ਪ੍ਰਕਾਸ਼ ਸਿੰਘ ਬਾਦਲ ਜਿਹੜਾ ਸੀ ਇਸ ਨੂੰ ਉਹ ਗਵਾਰਾ ਨਹੀਂ ਸੀ ਉਸ ਨੂੰ ਇਹ ਮਨਜ਼ੂਰ ਨਹੀਂ ਸੀ ਉਸ ਨੇ ਅਕਾਲ ਤਖਤ ਨੂੰ ਨੀਵਾ ਦਿਖਾਇਆ ਉਹਦੀ ਮਰਿਆਦਾ ਨੂੰ ਕਦੀ ਵੀ ਸਾਡੇ ਅਕਾਲ ਤਖਤ ਦੀਆਂ ਰਵੈਤਾਂ ਜੁਡੀਸ਼ੀਅਲ ਕਮਿਸ਼ਨ ਚ ਨਹੀਂ ਗਈਆਂ ਪਰ ਜੁਡੀਸ਼ੀਅਲ ਕਮਿਸ਼ਨ ਦੇ ਚੇਅਰਮੈਨ ਨੇ ਰঞ্জੀਤ ਸਿੰਘ ਨੂੰ ਹਟਾਇਆ ਫਿਰ ਬਾਦਲ ਨੇ ਰਜ਼ਾਇਨ ਪ੍ਰਵਾਰ ਨੇ ਕੀਤਾ ਟੋੜਾ ਦਾ ਉਹਨੂੰ ਜਰਨਲ ਹਾਊਸ ਬੇਇੱਜ਼ਤ ਕਰਕੇ ਲਾਇਆ ਤੋ ਇਹ ਇਹ ਕਾਲੀਆਂ ਦਾ ਜਿਹੜਾ ਬੇੜਾਗਰ ਕੀਤਾ ਤੁਸੀਂ ਇੱਕ ਇੱਕ ਕਰਕੇ ਸਾਰਿਆਂ ਦਾ ਉਹਦੇ ਲਈ ਜ਼ਿੰਮੇਵਾਰ ਤੇ ਜਵਾਬਦੇਹ ਕੌਣ ਆ ਅਸੀਂ ਉਸ ਟਾਈਮ ਸੀ ਸਾਰੀ ਦੁਨੀਆ ਨੇ ਕਿਹਾ ਕਿ ਤੁਸੀਂ ਕਾਲ ਤੱਕ ਦੀ ਇੱਕ ਗੱਲ ਨਹੀਂ ਬੰਨੀ ਕਿ ਵਿਸਾਖੀ ਮਨਾਉਣ ਤੱਕ ਬਰਦਾਸ਼ਤ ਨਹੀਂ ਕੀਤਾ ਤੋ ਹੋਇਆ ਕਿ ਜਦੋਂ ਅਗਲੀ ਸਰਕਾਰ ਗਈ ਬਾਦਲ ਦੀ ਲੋਕ ਸਭਾ ਸੈਂਟਰ ਚ ਦੀ ਭਾਈਵਾਲ ਜਿੱਤ ਗਈ ਇਹ ਹਾਰ ਗਿਆ ਉਸ ਤੋਂ ਬਾਅਦ ਵਿਧਾਨ ਸਭਾ ਗਈ ਫਿਰ ਉਸੇ ਟੌੜਾ ਦੇ ਘਰ ਇਹ ਚੱਲ ਕੇ ਗਿਆ ਤੇ ਇਹਨੇ ਸਮਝੌਤਾ ਕੀਤਾ ਤੇ ਫਿਰ ਬਿਸ਼ਰਮਾ ਦੀ ਤਰ੍ਹਾਂ ਦੋਵੇਂ ਜਾਣੇ ਅਕਾਲ ਤਖਤ ਤੇ ਗਏ ਤੇ ਇੱਕ ਉੱਥੋਂ ਦੇ ਜਿਹੜਾ ਉਸ ਸਮੇਂ ਤੇ ਗ੍ਰੰਥੀ ਸੀ ਆ ਗਿਆਨੀ ਜੁਗਿੰਦਰ ਸਿੰਘ ਬਦਾਨਤੀ ਉਹਨੂੰ ਇੱਕ ਇਹੋ ਜਿਹੀ ਅਪੀਲ ਕੀਤੀ ਜੇ ਜਾਣੇ ਅਣਜਾਣੇ ਚ ਸਾਥੋ ਗਲਤੀ ਹੋ ਗਈ ਹੋਵੇ ਤੇ ਉਹਨੂੰ ਮaaf ਕਰ ਦਿੱਤਾ ਜਾਵੇ। ਤੋਂ ਉਹ ਜਾਣੇ ਜਾਣੇ ਵਿੱਚ ਜਿਹੜੀ ਗਲਤੀ ਕੀਤੀ ਸੀ ਉਹ ਜਾਗਜਾਰ ਸੀ ਦੁਨੀਆ ਨੂੰ ਪਤਾ ਸੀ। ਉਹਦੇ ਵਿੱਚ ਗ੍ਰੰਥੀ ਜੀ ਨੇ ਕੀ ਹੁਕਮਨਾਮਾ ਜਾਰੀ ਕੀਤਾ ਕਿ ਖਾਲਸਾ ਪੰਥ ਮੰਜੀ ਸਾਹਿਬ ਦੁਆਰ ਹਾਲ ਖੰਡ ਪਾਠ ਕਰਾਵੇ ਤੇ ਉਹਦਾ ਭੋਗ ਪਾਵੇ ਤੇ ਅਰਦਾਸ ਕਰਾਵੇ। ਗੁਨਾਹ ਕੀਤਾ ਬਾਦਲ ਨੇ ਤੇ ਖਾਲਸਾ ਪੰਥੋਂ ਦੇ ਲਈ ਖੰਡ ਪਾਟ ਕਰਾਵੇ ਤੇ ਉਹ ਸੌਣ ਦੀ ਸੰਗਰਾਦ ਨੂੰ ਇਹਨਾਂ ਨੇ ਉੱਥੇ ਇਕੱਠ ਬੁਲਾਇਆ ਉੱਥੇ ਇਹਨਾਂ ਦੀ ਕਾਨਫਰੰਸ ਹੋਈ ਤਖੜੀ ਤੇ 30 ਲੱਖ ਦੀਆਂ ਜਲੇਬੀਆਂ ਗੁਰੂ ਨਾਮਦਾਸ ਦੇ ਗੋਲਕ ਦੀਆਂ ਖਾ ਗਏ ਇਸ ਤਰ੍ਹਾਂ ਇਹਨਾਂ ਨੇ ਸਜ਼ਾ ਭੁਗਤੀ ਤੋਂ ਉਸ ਤੋਂ ਬਾਅਦ ਅਸੀਂ ਦੇਖਿਆ ਲਾਲਪੁਰਾ ਸਾਹਿਬ ਉਬੋਕੇ ਸਾਹਿਬ ਜਿਹੜੇ ਜਰਨਾਇਰ ਸੀ ਮਾਝੇ ਦੇ ਮੋਹਨ ਸਿੰਘ ਤੋੜਦਾ ਪਰਿਵਾਰ ਵਡਾਲਾ ਜੀ ਕੁਲਦੀਪ ਸਿੰਘ ਵਡਾਲਾ ਸੁਖਜਿੰਦਰ ਸਿੰਘ ਇਹ ਜਿੰਨੇ ਵੀ ਲੀਡਰ ਸੀਗੇ ਇਹ ਇੱਕ ਇੱਕ ਕਰਕੇ ਧਾਰ ਤੇ ਧਰੇ ਕਿਉਂਕਿ ਜਵਾਈ ਨੂੰ ਲਿਆਉਣਾ ਸੀ ਪੁੱਤਰ ਦੇ ਸਾਲੇ ਨੂੰ ਲਿਆਉਣਾ ਸੀ ਭਤੀਜੇ ਨੂੰ ਲਿਆਉਣਾ ਸੀ ਪੁੱਤਰ ਦੀ ਘਰਵਾਲੀ ਨੂੰ ਲਿਆਉਣਾ ਸੀ ਇਹ ਪਰਿਵਾਰ ਨੂੰ ਪੰਥ ਬਣਾ ਕੇ ਲਿਆਉਣਾ ਸੀ ਤੇ ਪਰਿਵਾਰ ਦਾ ਪੰਥ ਦਾ ਬੇੜਾਗਰ ਕਰਨਾ ਸੀ ਉਹ ਕੀਤਾ ਉਹਦੇ ਸਿੱਟੇ ਤੁਹਾਡੇ ਸਾਹਮਣੇ ਨੇ ਤੋ ਅੱਜ ਜਿਹੜਾ ਜੋ ਕੁਛ ਇਹਦੇ ਪੁੱਤਰ ਨੇ ਗਾਂ ਕੀਤਾ ਉਹ ਆਪਾਂ ਅੱਗੇ ਚੱਲ ਕੇ ਦੇਖਦੇ ਆਂ ਪਰ ਸਵਾਲ ਇਹ ਹੁੰਦਾ ਵੀ ਗਲਤੀ ਜਿਹੜੀ ਕਹਿੰਦੇ ਜੇ ਜਾਣੇ ਅਣਜਾਣੇ ਚ ਗਲਤੀ ਹੋਈਏ ਪਿਓ ਪੁੱਤਾਂ ਦੀ ਰੀਤ ਜਿਹੜੀ ਚੱਲਦੀ ਆ ਰਹੀ ਏ ਸਾਨੂੰ ਕਦੀ ਸਮਝ ਆਊਗੀ ਇਹਨਾਂ ਦੀ ਆਪਣੇ ਸਾਹਮਣੇ ਬੜੇ ਮਸਲੇ ਆ ਗਏ ਐ ਬੰਦੀ ਸਿੱਖਾਂ ਨੂੰ ਰਿਹਾ ਕਰਨ ਦਾ ਮਸਲਾ ਐ ਆਪਣੇ ਗੁਰੂ ਘਰਾਂ ਜਿਨ੍ਹਾਂ ਤੇ ਕਬਜ਼ਾ ਕਰੀ ਬੈਠੇ ਐ ਉਹ ਵਾਪਸ ਸੇਵਾ ਸੰਭਾਲ ਖਾਲਸਾ ਪੰਥ ਵਿੱਚ ਲਿਆਉਣ ਦੀ ਆਪਣੇ ਕੋਲੇ ਬੜੇ ਚੁਣੌਤੀਆਂ ਐ ਇੱਕ ਹੁਣ ਜਿਹੜੀਆਂ ਕਮੇਟੀ ਦੀਆਂ ਇਲੈਕਸ਼ਨ ਆਉਣਗੀਆਂ ਉੱਥੇ ਵੀ ਆ ਜੈਂਸ਼ੀਆਂ ਦੇ ਲੋਕ ਇਕੱਠੇ ਹੋ ਕੇ ਆ ਫਿਰ ਤੋਂ ਖੁੱਸਬੈਟ ਕਰਨ ਦੀ ਕੋਸ਼ਿਸ਼ ਕਰਨਗੇ ਆ ਸਾਰੀ ਤਾਕਤ ਤਾਂ ਆਪਾਂ ਸਾਹਮਣਾ ਕਰ ਸਕਾਂਗੇ ਜੇ ਆਪਾਂ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪਾਂ ਖਾਲਸਾ ਪੰਥ ਦੀ ਫੌਜ ਸ਼ਰੋਮਨੀ ਕਾਲੀ ਨੂੰ ਤਗੜਾ ਕਰੀਏ ਇਹ ਸਾਡੇ ਨਾਲ ਜਿਹੜੇ ਧਰੋ ਹੋ ਰਹੇ ਨੇ ਸਾਡੇ ਨਾਲ ਜਿਹੜਾ ਡਰਾਮਾ ਹੋ ਰਿਹਾ ਕਿ ਹੁਣ ਹੁਣ ਜਿਹੜੀਆਂ ਏਜੰਸੀਆਂ ਨੇ ਉਹ ਕਾਬਜ ਹੋਣ ਗਿਆ ਪ੍ਰਬੰਧਕ ਕਮੇਟੀ ਤੇ ਵੀ ਇਹਦੇ ਲਈ ਇਲੈਕਸ਼ਨ ਨਹੀਂ ਹੋਣੇ ਚਾਹੀਦੇ ਇਹ 13 ਸਾਲ ਤੋਂ ਚੱਲੀ ਆ ਰਹੀ ਹੈ ਤੇ ਤੁਹਾਨੂੰ ਲੁੱਟਣ ਦੀ ਇਜਾਜ਼ਤ ਮਿਲਣੀ ਚਾਹੀਦੀ ਸਿੱਖਾਂ ਵੱਲੋਂ ਇਹੀ ਗੱਲ ਹੈ ਤੋ ਸਾਧ ਸੰਗਤ ਜੀ ਇਹਨਾਂ ਨੂੰ ਪਛਾਣ ਲਓ ਇਹਨਾਂ ਨੂੰ ਇੱਕੇ ਵਾਰੀ ਮਗਰੋਂ ਰਾਹ ਦਿਓ ਸਾਡੀ ਕੌਮ ਦੇ ਉਹ ਬੜੇ ਬੜੇ ਚੰਗੇ ਸਿੱਖ ਬੈਠੇ ਨੇ ਤੁਹਾਨੂੰ ਮਿਲਣਗੇ ਇੱਕ ਤੋਂ ਇੱਕ ਚੜੰਦੀਆਂ ਕੌਣ ਜਾਣੇ ਮੇਰਾ ਨਾਮ ਜੀਓ ਇਹਨਾਂ ਤੋਂ ਪਿੱਛਾ ਛਡਾਓ ਇਹ ਸਾਨੂੰ ਬਾਰ-ਬਾਰ ਬਾਰ-ਬਾਰ ਜਲੀਲ ਵੀ ਕਰਦੇ ਨੇ ਸਾਡੇ ਕੰਨ ਪੱਕ ਗਏ ਇਹਨਾਂ ਦੇ ਇਹਨਾਂ ਦਾ ਝੂਠ ਸੁਣ ਸੁਣ ਕੇ ਤੋਂ ਅਸੀਂ ਜੋ ਕੁਝ ਦੇਖ ਰਹੇ ਹਾਂ ਉਹ ਸਾਡੇ ਨਾਲ ਹੱਡ ਬੀਤੀ ਆ ਅਸੀਂ ਆਪਣਾ ਹੰਡਾਇਆ ਪਿੱਡੇ ਤੇ ਪਹਿਲਾਂ ਇਹਦੇ ਪਿਤਾ ਜੀ ਨੂੰ ਹੰਡਾਇਆ ਹੁਣ ਇਹਨੂੰ ਹੰਡਾਇਆ ਤੇ ਜੇ ਤੁਸੀਂ ਨਾ ਜਾ ਕੇ ਤੇ ਫਿਰ ਇਹਦੇ ਪੁੱਤਰ ਦੀ ਵੀ ਹੰਡਾਓਗੇ ਤੋਂ ਮੈਂ ਮੈਂ ਨੋਟ ਕਰ ਰਿਹਾ ਸੀ ਵੀ ਇਹਨਾਂ ਕਿੰਨੀਆਂ ਗਣਤੀ ਗਲਤੀਆਂ ਇਹਨਾਂ ਨੇ ਕਿੰਨੀਆਂ ਕੀਤੀਆਂ ਨੇ ਤੇ ਇਹ ਇਹ ਗੱਲ ਇੱਕ ਇਹ ਗਲਤੀ ਤੇ ਲਿਆ ਕੇ ਉਹ ਵੀ ਕਹਿੰਦਾ ਜੇ ਜਾਣੇ ਅਣਜਾਣੇ ਚ ਹੋਈ ਹੈ ਤੇ ਇਹ ਸਾਡੇ ਨਾਲ ਕੋਝਾ ਮਜ਼ਾਕ ਹੈ ਸਾਧ ਸੰਗਤ ਜੀ ਇਹਨਾਂ ਤੇ ਵਿਸ਼ਵਾਸ ਨਾ ਕਰੋ ਮੈਂ ਤੁਹਾਨੂੰ 99 ਚ ਲਿਖ ਕੇ ਦਿੱਤਾ ਮੇਰੇ ਰਿਕਾਰਡ ਦੇ ਵਿੱਚ ਅਕਾਲ ਤਖਤ ਦੇ ਰਿਕਾਰਡ 'ਚ ਮੈਂ 99 ਦੀ ਅਪੀਲ ਕੀਤੀ ਸੀ ਕਿਉਂਕਿ ਗ੍ਰੰਥੀਆਂ ਨੂੰ ਚੁੱਕ ਕੇ ਲੈ ਗਿਆ ਪ੍ਰਕਾਸ਼ ਸਿੰਘ ਬਾਦਲ ਗ੍ਰੰਥੀਆਂ ਨੂੰ ਚੁੱਕ ਕੇ ਲੈ ਗਿਆ ਜਦੋਂ ਇਹਨੇ ਹੁਕਮਨਾਮੇ ਦੀ ਉਲੰਘਣਾ ਕੀਤੀ ਤੇ ਮੈਂ ਉੱਥੇ ਬੈਠਾ ਮੈਂ ਕਿਹਾ ਹਟਾਓ ਮੈਨੂੰ ਕਿੱਦਾਂ ਹਟਾਉਂਦੇ ਮੈਂ ਜਥੇਦਾਰ ਹਾਂ ਪਰ ਇਹ ਗ੍ਰੰਥੀਆਂ ਨੂੰ ਚੁੱਕ ਕੇ ਲੈ ਗਏ ਕੌਰਮ ਪੂਰਾ ਨਹੀਂ ਹੋਇਆ ਕਿਉਂਕਿ ਦਸਮ ਪਾਤਸ਼ਾਹ ਦੀ ਮਰਿਆਦਾ ਪੰਜਾਂ ਸਿੱਖਾਂ ਨਾਲ ਨਿਭਦੀ ਹੈ ਇਹ ਚਾਰ ਸਿੱਖ ਇੱਕ ਪਾਸੇ ਹੁਣ ਇੱਕ ਪਾਸੇ ਇੱਕ ਪਾਸੇ ਤਾਂ ਨਹੀਂ ਨਿਭਦੀ ਪੰਜਾਂ ਦੀ ਪੰਚਾਇਤ ਦਾ ਸਰਬਸੰਮਤੀ ਨਾਲ ਆਮ ਸਹਿਮਤੀ ਨਾਲ ਫੈਸਲਾ ਜਿਹੜਾ ਉਹਨੂੰ ਅਸੀਂ ਗੁਰਮਤਾ ਕਹਿੰਦੇ ਆ ਇਹਨਾਂ ਨੇ ਗ੍ਰੰਥੀਆਂ ਨੂੰ ਚੁੱਕ ਕੇ ਲੈ ਗਏ ਫਿਰ ਰঞ্জੀਤ ਸਿੰਘ ਨੇ ਤੇ ਅਪੀਲ ਹੀ ਕਰ ਸਕਦਾ ਸੀ ਅਪੀਲ ਕੀਤੀ ਤੁਹਾਨੂੰ ਉਦੋਂ ਹੀ ਮੈਂ ਹੱਥ ਜੋੜ ਕੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਜੁੰਡਲੀ ਨੇ ਸਾਡੀ ਮਰਿਆਦਾ ਨੂੰ ਕੈਪਚਰ ਕਰ ਲਿਆ ਉਹਨੂੰ ਹਾਈਜੈਕ ਕਰ ਲਿਆ ਇਹ ਮਰਿਆਦਾ ਨੂੰ ਬਚਾਉਣ ਲਈ ਇਸ ਇਹ ਪ੍ਰਕਾਸ਼ ਸਿੰਘ ਬਾਦਲ ਸਾਡੇ ਸਿੱਖੀ ਦੇ ਰੁੱਖ ਤੇ ਅਮਰਵੇਲ ਹੈ ਇਸ ਨੂੰ ਹਟਾ ਦਿਓ ਇਹਨੂੰ ਲਾ ਦਿਓ ਨਹੀਂ ਤੇ ਰੁੱਖ ਸੁਕਾ ਦਊਗਾ ਅੱਜ ਸਿੱਖੀ ਦਾ ਰੁੱਖ ਸੁੱਕਾ ਪਿਆ ਤੁਹਾਨੂੰ ਹਰਿਆ ਦਿਖਦਾ ਹੋਏ ਤੇ ਮੈਂ ਕਹਿ ਨਹੀਂ ਸਕਦਾ ਅੱਜ ਸਾਡੇ ਗਰੀਬ ਬੱਚੇ ਰੋਲ ਗਏ ਸਾਡੀਆਂ ਵਿਧਵਾ ਬੇਬੀਆਂ ਰੋਲ ਗੀਆਂ ਸਾਡੇ ਬਿਮਾਰ ਰੋਲ ਗਏ ਸਾਡੇ ਹਸਪੀਟਲ ਤੇ ਸਾਡੇ ਜਿਹੜੇ ਕਾਲਜ ਨੇ ਸਾਡੇ ਸਕੂਲ ਨੇ ਉਹਨਾਂ ਦਾ ਹਾਲ ਦੇਖੋ ਨੇ ਦਸ਼ਾ ਦੇਖੋ ਕੀ ਆ ਤੇ ਸਾਡੇ ਮੁਕਾਬਲੇ ਤੇ ਇਸਾਈ ਭਰਾਵਾਂ ਦੀ ਕੀ ਆ ਤੇ ਆਰੀਆ ਸਮਾਜੀਆਂ ਦੀ ਕੀ ਆ ਤੁਹਾਨੂੰ ਉਹ ਫਿਰ ਕੋਈ ਕੰਪੇਅਰ ਕਰੋਗੇ ਤਾਂ ਸ਼ਾਇਦ ਪਤਾ ਲੱਗੇ ਮੈਂ ਤੁਹਾਨੂੰ ਫਿਰ ਹੱਥ ਜੋੜ ਕੇ ਅਪੀਲ ਕਰਦਾ ਕਿ ਇਸ ਪਰਿਵਾਰ ਨੂੰ ਮਗਰੋਂ ਲਾ ਦਿਓ ਕੌਮ ਦਿਓ ਜੇ ਕੌਮ ਨੂੰ ਬਚਾਉਣਾ ਦਸ਼ਮਪਿਤਾ ਨੇ ਗੁਰੂ ਨਾਨਕ ਤੋਂ ਲੈ ਕੇ ਆਪਣੀ 240 ਸਾਲ ਪੂਰੇ ਹੋਣ ਤੱਕ ਇਹ ਦਸਾਂ ਪਾਤਸ਼ਾਹੀ ਦੀ ਉਮਰ ਦਾ ਜਿਹੜਾ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਸਹਬਜ਼ਾਦਾ ਸ਼ਹਾਦਤ ਹੈ ਕਿ ਇੱਕ ਸਦੀ ਛੋਟੀ ਵਸ ਨੇ ਕੁਰਬਾਨੀਆਂ ਦਿੱਤੀਆਂ ਨੇ ਤੋਂ ਮਿਸ਼ਨ ਨੂੰ ਜਿਉਂਦਾ ਰੱਖਣ ਲਈ ਮਿਸ਼ਨ ਨੂੰ ਇਸ ਕਰਕੇ ਕਿ ਸਮਾਜ ਦਾ ਕੌਮ ਦਾ ਉਮਤ ਦਾ ਪਲਾ ਹੋਵੇ ਉਮਤ ਦਾ ਪਲਾ ਚਾਹੁੰਦੇ ਹੋ ਤੇ ਇਸ ਇਸ ਪਰਿਵਾਰ ਤੋਂ ਵੱਜ ਜਾਓ ਬਾਕੀ ਸਾਰਾ ਕੁਝ ਆਪਣੇ ਆਪ ਥਾਂ ਤੇ ਆਜੂ ਕਿਉਂਕਿ ਗੁਰੂ ਨੇ ਸਾਨੂੰ ਬੜਾ ਕੇ ਦਿੱਤਾ ਸਦਾਤ ਗੁਰੂ ਦੇ ਨੇ ਜੋ ਸੁਤੰਤਰ ਹੋਣਗੇ ਸਿਧਾਂਤ ਸੰਤਰ ਹੋ ਤੇ ਕਾਲ ਤੱਕ ਸਾਬ ਤੋਂ ਆਪਣੀ ਆਪ ਕੋ ਆਪਣੀ ਥਾਂ ਲੈਣਗੇ ਇਹੋ ਜਿਹੜੇ ਗ੍ਰੰਥੀ ਸਾਡੇ ਬਾਬਾ ਬੁੱਢਾ ਜੀ ਵਰਗੇ ਭਾਈ ਮਨੀ ਸਿੰਘ ਵਰਗੇ ਬੰਦ ਬੰਦ ਕਟਾਉਣ ਵਾਲੇ ਰੋਜ਼ ਨਹੀਂ ਮਿਲਨੇ ਇਹ ਜਿਹੜੇ ਗ੍ਰੰਥੀ ਨੇ ਉਹਨਾਂ ਦੇ ਨਾਂ ਤੇ ਕਲੰਕ ਬਣੇ ਹੋਏ ਨੇ ਇਹ ਰੋਟੀਆਂ ਕਾਰਨ ਤਾਲਪੁਰ ਦੇ ਨੇ ਅਜੇ ਵੀ ਵੇਟ ਕਰ ਰਹੇ ਨੇ ਸੁਖਵੀਰ ਬਾਦਲਾ ਦਾ ਕੀ ਹੁਕਮ ਆਵੇ ਤੇ ਅਸੀਂ ਕੀ ਸੁਣਾਈਏ ਔਰ ਵਾਲੇ ਦਰਾਂ ਚ ਪਤਾ ਲੱਗ ਜਾਊਗਾ ਪੁਲ ਚੌਕ ਲਿਖੇ ਮਾਜੀ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ